ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਸੁਪਰੀਮ ਕੋਰਟ ਸਖਤ, ਪੰਜਾਬ ਸਰਕਾਰ ਨੂੰ ਕੱਲ੍ਹ ਦੁਪਹਿਰ ਇੱਕ ਵਜੇ ਤੱਕ ਮੈਡੀਕਲ ਰਿਪੋਰਟ ਸੌਂਪਣ ਨੂੰ ਕਿਹਾ, ਨਾਲ ਹੀ ਅਫਸਰ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਵੀ ਦਿੱਤੀ ਹਦਾਇਤ। ਸੁਪਰੀਮ ਕੋਰਟ ਦਾ ਡੱਲੇਵਾਲ ਨੂੰ ਸੁਝਾਅ, ਕਿਹਾ ਘੱਟੋ ਘੱਟ ਇੱਕ ਹਫ਼ਤੇ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਕਰਵਾਓ ਇਲਾਜ, ਇੰਨਾਂ ਦਿਨਾਂ ਦੇ ਵਿੱਚ ਕਿਸੇ ਹੋਰ ਨੂੰ ਮਰਨ ਵਰਤ ਤੇ ਬਿਠਾ ਕੇ ਪੂਰਾ ਕਰੋ ਅੰਦੋਲਨ। ਬੇਹੱਦ ਨਾਜ਼ੁਕ ਹਾਲਤ ਵਿੱਚ ਜਗਜੀਤ ਸਿੰਘ ਡੱਲੇਵਾਲ ਨਹਾ ਕੇ ਵਾਪਸ ਆਉਂਦੇ ਸਮੇਂ ਬੇਹੋਸ਼ ਹੋ ਕੇ ਡਿੱਗੇ, ਲਗਾਤਾਰ ਵੱਧ ਘਟ ਰਿਹਾ ਬਲੱਡ ਪ੍ਰੈਸ਼ਰ। ਡੱਲੇਵਾਲ ਨੂੰ ਲਗਾਤਾਰ ਮਿਲਣ ਪਹੁੰਚ ਰਹੇ ਨੇ ਸਿਆਸੀ ਆਗੂ। ਬਲਵਿੰਦਰ ਸਿੰਘ ਭੁੰਦੜ ਤੇ ਸਿਮਰਨਜੀਤ ਸਿੰਘ ਮਾਨ ਨੇ ਕੀਤੀ ਮੁਲਾਕਾਤ, ਮਰਨ ਵਰਤ ਤੇ ਬੈਠੇ ਡੱਲੇਵਾਲ ਦਾ ਜਾਣਿਆ ਹਾਲ। ਕਿਸਾਨ ਅੰਦੋਲਨ ਤੇ ਸੀਐਮ ਮਾਨ ਦਾ ਬਿਆਨ, ਕੇਂਦਰ ਸਰਕਾਰ ਆਪਣੀ ਜ਼ਿੱਦ ਛੱਡ ਕੇ ਕਿਸਾਨਾਂ ਨੂੰ ਬੁਲਾ ਕੇ ਕਰੇ ਗੱਲਬਾਤ। ਕਿਸਾਨਾਂ ਤੇ ਬੋਲੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ, ਕਿਹਾ ਕਿਸਾਨਾਂ ਦੇ ਨਾਲ ਗੱਲਬਾਤ ਕਰੇ ਕੇਂਦਰ ਸਰਕਾਰ, ਡੱਲੇਵਾਲ ਦਾ ਮਰਨ ਵਰਤ ਤੁੜਵਾਉਣ ਦੀ ਵੀ ਕਰੇ ਕੋਸ਼ਿਸ਼। ਪੰਜਾਬ ਸਰਕਾਰ ਦੇ ਨਾਲ ਮੀਟਿੰਗ ਦੇ ਵਿੱਚ ਕਿਸਾਨਾਂ ਨੇ ਮੰਡੀਕਰਨ ਨੀਤੀ ਦੇ ਖਰੜੇ ਨੂੰ ਕੀਤਾ ਖਾਰਿਜ, ਕਿਹਾ ਵਾਪਸ ਲਏ ਖੇਤੀ ਕਾਨੂੰਨਾਂ ਦੀ ਕਾਪੀ ਹੈ ਕੇਂਦਰ ਦਾ ਨਵਾਂ ਡਰਾਫਟ, ਸੂਬਾ ਸਰਕਾਰ ਨੂੰ ਸਰਬ ਪਾਰਟੀ ਮੀਟਿੰਗ ਬੁਲਾਉਣ ਦੀ ਅਪੀਲ। ਐਸਜੀਪੀਸੀ ਅੰਤਰਿਮ ਕਮੇਟੀ ਦਾ giani harpreet singh ਤੇ ਵੱਡਾ ਐਕਸ਼ਨ, ਪੰਦਰਾਂ ਦਿਨਾਂ ਦੇ ਲਈ ਚਾਰਜ ਲਿਆ ਵਾਪਸ, ਹੈੱਡ ਗ੍ਰੰਥੀ ਜਗਤਾਰ ਸਿੰਘ ਨੂੰ ਦਮਦਮਾ ਸਾਹਿਬ ਦੀ ਸੌਂਪੀ ਜ਼ਿੰਮੇਵਾਰੀ, ਸਾਡੂ ਵੱਲੋਂ ਲਗਾਏ ਇਲਜ਼ਾਮਾਂ ਨੂੰ ਲੈ ਕੇ ਤਿੰਨ ਮੈਂਬਰੀ ਕਮੇਟੀ ਦਾ ਵੀ ਕੀਤਾ ਗਠਨ। ਗੁਰਦਾਸਪੁਰ 'ਚ ਪੁਲਿਸ ਚੌਂਕੀ ਤੇ grenade attack, Khalistan liberation force ਨੇ ਲਈ ਜ਼ਿੰਮੇਵਾਰੀ, ਸਤਾਈ ਦਿਨਾਂ ਦੇ ਵਿੱਚ ਹੋਇਆ ਪੰਜਵਾਂ ਧਮਾਕਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab, ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ, ਜੋ ਲਗਾਤਾਰ ਚੌਵੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਇਸ ਦੇ ਵਿਚਾਲੇ ਸੁਪਰੀਮ ਕੋਰਟ ਦੇ ਵਿੱਚ ਅੱਜ ਅਹਿਮ ਸੁਣਵਾਈ ਹੋਈ ਤਾਂ ਸੁਪਰੀਮ ਕੋਰਟ ਨੇ ਜਗਜੀਤ ਸਿੰਘ ਡੱਲੇਵਾਲ ਦੀ ਬਲੱਡ ਟੈਸਟ ਰਿਪੋਰਟ ਮੰਗ ਲਈ ਹੈ। ਕੱਲ੍ਹ ਦੁਪਹਿਰ ਇੱਕ ਵਜੇ ਤੱਕ ਰਿਪੋਰਟ ਸੌਂਪਣ ਦੇ ਆਦੇਸ਼ ਦਿੱਤੇ ਗਏ ਨੇ। ਡੱਲੇਵਾਲ ਦੀ ਬਲੱਡ ਟੈਸਟ, ਕੈਂਸਰ ਤੇ ਸੀਟੀ ਸਕੈਨ ਰਿਪੋਰਟ ਮੰਗੀ ਗਈ ਹੈ। ਸੁਪਰੀਮ ਕੋਰਟ ਦਾ ਸਰਕਾਰ ਨੂੰ ਸੁਝਾਅ ਹੈ ਕਿ ਡੱਲੇਵਾਲ ਨੂੰ ਇੱਕ ਹਫ਼ਤੇ ਦੇ ਲਈ ਹਸਪਤਾਲ ਲਿਜਾਓ, ਇਲਾਜ ਦੇ ਦੌਰਾਨ ਡੱਲੇਵਾਲ ਕਿਸੇ ਹੋਰ ਨੂੰ ਮਰਨ ਵਰਤ ਤੇ ਬਿਠਾ ਸਕਦੇ ਨੇ। ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ ਦਾ ਕਾਫੀ ਤਲਖ ਅੰਦਾਜ਼ ਨਜ਼ਰ ਆਇਆ। ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਦੇ ਏਜੀ ਨੇ ਦੱਸਿਆ ਕਿ khanauri border ਦੇ ਨੇੜੇ ਹਵੇਲੀ ਨੂੰ ਹਸਪਤਾਲ ਦੇ ਵਿੱਚ ਤਬਦੀਲ ਕੀਤਾ ਗਿਆ ਹੈ। ਡੱਲੇਵਾਲ ਤੁਹਾਡੇ ਨਾਲ ਖੁਦ ਗੱਲਬਾਤ ਕਰਨਾ ਚਾਹੁੰਦੇ ਨੇ, ਪਹਿਲਾਂ ਡੱਲੇਵਾਲ ਨੂੰ ਮੈਡੀਕਲ ਸਹੂਲਤ ਪਹੁੰਚਾਓ। ਤਿੰਨ ਚਾਰ ਹਜ਼ਾਰ ਲੋਕਾਂ ਦੇ ਵਿੱਚੋਂ ਡੱਲੇਵਾਲ ਨੂੰ ਕੱਢਣਾ ਮੁਸ਼ਕਲ ਹੈ। ਏਜੀ ਦੇ ਵੱਲੋਂ ਜੋ ਆਪਣਾ ਪੱਖ ਰੱਖਿਆ ਗਿਆ, ਫਿਲਹਾਲ ਡੱਲੇਵਾਲ ਦੀ ਸਿਹਤ ਠੀਕ ਹੈ, ਬਿਨਾਂ ਟੈਸਟ ਤੋਂ ਕੌਣ ਕਹਿ ਰਿਹਾ ਕਿ ਉਹ ਠੀਕ ਨੇ, ਤਾਂ ਇਸ ਨੂੰ ਲੈ ਕੇ ਵੀ ਸੁਪਰੀਮ ਕੋਰਟ ਦੇ ਵੱਲੋਂ ਸਵਾਲ ਕੀਤਾ ਗਿਆ ਹੈ, ਕਿਉਂਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਚੌਵੀ ਦਿਨਾਂ ਤੋਂ ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ, ਲਗਾਤਾਰ ਉਹਨਾਂ ਦੀ ਸਿਹਤ ਜੋ ਕਿ ਨਾਸਾਜ਼ ਚੱਲ ਰਹੀ ਹੈ। ਇਸ ਦੇ ਵਿਚਾਲੇ ਸੁਪਰੀਮ ਕੋਰਟ ਦੇ ਵੱਲੋਂ ਉਹਨਾਂ ਦੀ ਸਿਹਤ ਨੂੰ ਲੈ ਕੇ ਲਗਾਤਾਰ ਚਿੰਤਾ ਜਤਾਈ ਜਾ ਰਹੀ ਹੈ। ਤਾਂ ਅੱਜ ਇਸੇ ਮਸਲੇ ਤੇ ਜਦੋਂ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ ਤਾਂ ਸੁਪਰੀਮ ਕੋਰਟ ਨੇ ਡੱਲੇਵਾਲ ਦੀ ਬਲੱਡ ਟੈਸਟ ਰਿਪੋਰਟ ਮੰਗੀ ਹੈ। ਕੱਲ ਦੁਪਹਿਰ ਇੱਕ ਵਜੇ ਤੱਕ ਰਿਪੋਰਟ ਸੌਂਪਣ ਦੇ ਆਦੇਸ਼ ਦਿੱਤੇ ਗਏ ਨੇ। ਡੱਲੇਵਾਲ ਦੀ ਬਲੱਡ ਟੈਸਟ, ਕੈਂਸਰ ਤੇ C T scan report Supreme Court ਦੇ ਵੱਲੋਂ ਮੰਗੀ ਗਈ ਹੈ। ਉੱਥੇ ਸੁਪਰੀਮ ਕੋਰਟ ਨੇ ਸਰਕਾਰ ਨੂੰ ਵੀ ਸੁਝਾਅ ਦਿੱਤਾ ਹੈ ਕਿ ਡੱਲੇਵਾਲ ਨੂੰ ਇੱਕ ਹਫ਼ਤੇ ਦੇ ਲਈ ਹਸਪਤਾਲ ਲੈ ਕੇ ਜਾਓ। ਇਲਾਜ ਦੇ ਦੌਰਾਨ ਡੱਲੇਵਾਲ ਕਿਸੇ ਹੋਰ ਨੂੰ ਮਰਨ ਵਰਤ ਤੇ ਬਿਠਾ ਸਕਦੇ ਨੇ। ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ ਦਾ ਕਾਫੀ ਤਲਖ ਅੰਦਾਜ਼ ਵੀ ਨਜ਼ਰ ਆਇਆ। ਤਾਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਸੁਪਰੀਮ ਕੋਰਟ ਜੋ ਕਿ ਫਿਕਰਮੰਦ ਹੈ, ਚਿੰਤਾ ਜਤਾਈ ਗਈ ਹੈ। ਇਸ ਤੋਂ ਪਹਿਲਾਂ ਵੀ ਸੁਣਵਾਈ ਦੇ ਦੌਰਾਨ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਗਏ ਕਿ ਐਮਰਜੈਂਸੀ ਸਿਹਤ
ਉਹ ਲੈ ਲਈ ਗਈ ਹੈ ਪੰਦਰਾਂ ਦਿਨਾਂ ਦੇ ਲਈ। ਉੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਨੂੰ ਤੁਹਾਡੇ ਜਿਹੜੀ ਜਗ੍ਹਾ ਦੇ ਉੱਤੇ ਉਹਨਾਂ ਨੂੰ ਨਿਯੁਕਤ ਕੀਤਾ ਗਿਆ, ਇਹਨੂੰ ਕਿਵੇਂ ਦੇਖਦੇ?
ਮੈਨੂੰ ਇਹਦੀ ਜਾਣਕਾਰੀ ਜਿਹੜੀ ਹੈ ਇਹ ਪਹਿਲੋਂ ਸੀ ਕਿ ਇਸ ਤਰ੍ਹਾਂ ਹੋਏਗਾ। ਮੈਨੂੰ ਪਤਾ ਲੱਗਿਆ ਕਿ ਜਿਹੜੀ ਇੱਕ ਕਮੇਟੀ ਬਣਾਈ ਹੈ ਜਿਹਦੇ ਵਿੱਚ ਰਘੁਜੀਤ ਸਿੰਘ ਵਿਰਕ ਨੇ ਤੇ ਇੱਕ ਨਾਂ ਸ਼ਾਇਦ ਮੈਂ ਵਿਸਰ ਗਿਆ, ਜ਼ਿਲ੍ਹਾ ਫਿਰੋਜ਼ਪੁਰ ਦੇ ਸ਼੍ਰੋਮਣੀ akali dal ਦੇ ਪ੍ਰਧਾਨ ਵੀ ਨੇ ਉਹ, ਤੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਨੇ, ਇੱਕ ਮੈਂਬਰ ਸ਼ਾਇਦ ਹੋਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਮੈਨੂੰ ਪਤਾ ਨਹੀਂ ਹੈ। ਉਹਨਾਂ ਦੇ ਆਧਾਰ ਤੋਂ ਕੋਈ ਤਿੰਨ ਮੈਂਬਰੀ ਕਮੇਟੀ ਬਣਾਈ ਹੈ। ਮੈਂ ਬੜਾ ਹੈਰਾਨ ਹਾਂ ਕਿ ਜਿਹੜੇ ਧੜੇ ਨੇ ਮੇਰੇ ਤੇ ਦੋਸ਼ ਲਵਾਏ ਹੈ, ਮੇਰੇ ਤੇ ਦੋਸ਼ ਲਵਾਏ ਹੈ, ਉਹੀ ਧੜਾ ਪੜਤਾਲ ਕਰਾ ਰਿਹਾ ਤੇ ਉਸੇ ਧੜੇ ਨੇ ਫੈਸਲਾ ਕਰਨਾ ਕਰਨਾ ਨਹੀਂ ਹੈ, ਕਰ ਚੁੱਕੇ ਹੈ, ਸਿਰਫ ਕਾਪੀ ਪੇਸਟ ਕਰਨਾ। ਪਰ ਮੈਨੂੰ ਕੋਈ ਫਿਕਰ ਨਹੀਂ ਹੈ ਕਿਉਂਕਿ ਮੈਂ ਕੋਈ ਪਹਿਲਾ jathedar ਥੋੜੀ ਹਾਂ ਜਿਹਨੂੰ ਇਸ ਤਰ੍ਹਾਂ ਜ਼ਲੀਲ ਕਰਕੇ ਜਾਂ ਇਸ ਤਰ੍ਹਾਂ ਦੋਸ਼ ਲਾ ਕੇ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ, ਤੇ ਨਾ ਹੀ ਮੈਂ ਆਖਰੀ ਹਾਂ। ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਕਿਉਂਕਿ ਇਹ ਵਰਤਾਰਾ ਜਿਹੜਾ ਹੈ ਇਹ ਬਹੁਤ ਸਾਲਾਂ ਤੋਂ ਵਰਤ ਰਿਹਾ। ਮੈਂ ਤੁਹਾਨੂੰ ਇੱਕ ਦਿਲਚਸਪ ਗੱਲ ਸੁਣਾਉਣਾ। ਇੱਕ ਸਿੰਘ ਸਾਹਿਬ ਦੀਆਂ ਸੇਵਾਵਾਂ ਖਤਮ ਕੀਤੀਆਂ ਐਗਜ਼ੈਕਟਿਵ ਬਾਡੀ ਨੇ, ਦੋਸ਼ ਕੋਈ ਨਜ਼ਰ ਨਾ ਆਇਆ। ਬਾਹਰ ਪ੍ਰੈਸ ਬੈਠੀ ਸੀ ਤੇ ਕਹਿੰਦੇ ਹੁਣ ਦੋਸ਼ ਕੀ ਲਾਈਏ। ਉੱਥੇ ਇੱਕ ਅਧਿਕਾਰੀ ਸੀ ਕਿ ਮੈਂਬਰ ਸੀ, ਉਹ ਕਹਿਣ ਲੱਗਿਆ ਜੀ ਇਸ ਤਰ੍ਹਾਂ ਕਰੋ, ਪ੍ਰੈਸ ਨੂੰ ਕਹਿ ਦਿਓ ਇਹਨਾਂ ਦੇ ਦੋਸ਼ ਬੜੇ ਗੰਭੀਰ ਹੈ, ਦੱਸੇ ਨਹੀਂ ਜਾ ਸਕਦੇ। ਤੇ ਅਗਲੇ ਦਿਨ ਅਖਬਾਰਾਂ ਦੇ ਵਿੱਚ ਹੈਡਲਾਈਨ ਛਪ ਗਈ ਕਿ ਬੜੇ ਗੰਭੀਰ ਦੋਸ਼ਾਂ ਤਹਿਤ jathedar ਨੂੰ jathedar ਸਾਹਿਬ ਦੀ ਸੇਵਾ ਤੋਂ ਕੀਤਾ ਫਾਰਗ। ਸ਼੍ਰੀ ਅਨੰਦਪੁਰ ਸਾਹਿਬ ਦੇ jathedar ਸੀ, ਅੱਜ ਵੀ ਮੌਜੂਦ ਨੇ।
ਸੋ ਮੈਨੂੰ ਕੋਈ ਚਿੰਤਾ ਨਹੀਂ ਹੈ, ਮੈਨੂੰ ਕੋਈ ਫਿਕਰ ਨਹੀਂ ਹੈ। ਮੈਂ ਅੱਜ ਵੀ ਕਹਿਣਾ, ਠੀਕ ਹੈ, ਮੇਰੀਆਂ ਸੇਵਾਵਾਂ ਬਰਖਾਸਤ ਕਰ ਦਿਓ, ਮੈਨੂੰ ਕੋਈ ਫਿਕਰ ਨਹੀਂ ਹੈ, ਪਰ ਮੈਂ ਖੁੱਲ੍ਹ ਕੇ ਪ੍ਰਚਾਰ ਕਰਾਂ ਧਰਮ ਦਾ, ਬਾਣੀ ਦਾ, ਨਾਮ ਦਾ, ਔਰ ਬੇਬਾਕੀ ਦੇ ਨਾਲ ਗੱਲ ਕਰਾਂਗਾ। ਪੰਥ ਲਈ ਖੜਾਂਗਾ, ਪੰਥ ਲਈ ਲੜਾਂਗਾ ਔਰ ਪੰਥ ਲਈ ਮਰ ਵੀ ਜਾਵਾਂਗਾ, ਮੈਨੂੰ ਕੋਈ ਗਮ ਨਹੀਂ। ਮੇਰੇ ਤੇ ਜਿਹੜੇ ਦੋਸ਼ ਲੱਗੇ ਆ, ਮੈਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ, ਤਖਤ ਸਾਹਿਬ ਤੇ ਪੰਜ ਪਿਆਰੇ ਸਾਹਿਬਾਨ ਦੀ ਹਾਜ਼ਰੀ 'ਚ ਉਹਦਾ ਸਪਸ਼ਟੀਕਰਨ ਦੇ ਚੁੱਕਿਆ। ਤੇ ਮੈਨੂੰ ਇੰਨਾ ਜ਼ਰੂਰ ਖੁਸ਼ੀ ਹੈ, ਮੈਂ ਸ਼ੁਕਰਾਨਾ ਕਰਦਾ ਅਕਾਲ ਪੁਰਖ ਦਾ ਕਿ ਮੇਰੀ ਪੰਥ ਨਾਲ ਬਣੀ ਆ ਤੇ ਬਣੀ ਰਹੇ ਬਸ, ਹੋਰ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ। ਮੇਰੀ ਸੰਗਤ ਨਾਲ ਸਾਂਝ ਰਵੇ, ਮੇਰੀ ਪੰਥ ਨਾਲ ਸਾਂਝ ਰਵੇ। ਮੈਂ ਇਸ ਪਦਵੀ ਤੇ ਰਹਾਂ ਨਾ ਰਹਾਂ, ਮੈਂ ਜਿਉਵਾਂ ਮੈਂ ਮਰਾਂ, ਮੇਰੀ ਪੰਥ ਨਾਲੋਂ ਸਾਂਝ ਨਹੀਂ ਟੁੱਟਣੀ ਚਾਹੀਦੀ, ਮੇਰੀ ਸੰਗਤ ਨਾਲੋਂ ਸਾਂਝ ਨਹੀਂ ਟੁੱਟਣੀ ਚਾਹੀਦੀ। ਔਰ ਇਹ ਮੇਰੇ ਤੇ ਗੁਰੂ ਨੇ ਕਿਰਪਾ ਕੀਤੀ ਹੈ, ਮੈਂ ਉਹਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੋਟ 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 ਧੰਨਵਾਦ ਕਰਦਾ। ਅਹੁਦੇ ਆਉਂਦੇ ਨੇ, ਅਹੁਦੇ ਜਾਂਦੇ ਨੇ, ਕੋਈ ਫਰਕ ਨਹੀਂ ਪੈਂਦਾ ਹੈ।
ਅਹ ਇਤਿਹਾਸ 'ਚ ਵੀ jathedar ਅਕਾਲ ਤਖਤ ਨੇ ਜਾਂ ਪੰਜ ਜਥੇਦਾਰਾਂ ਚੋਂ ਜੇ ਕਿਸੇ ਨੇ ਅਗਲੀ ਭੂਮਿਕਾ ਨਿਭਾਈ ਹੋਵੇ, ਕਿਸੇ ਨੂੰ ਤਨਖਾਹੀਆ ਕਰਾਰ, ਕਿਸੇ ਨੂੰ ਉੱਥੋਂ ਅਹ ਛੇਕਿਆ ਗਿਆ ਜਾਂ ਇਸ ਤਰ੍ਹਾਂ ਦੇ ਵੱਡੇ ਫੈਸਲੇ, ਤਾਂ ਉਹ ਪ੍ਰਵਾਨ ਕੀਤਾ ਜਾਂਦਾ। ਪਰ ਜਦੋਂ ਉਸ ਆਗੂ ਦਾ ਮੂੰਹ ਜਾਂ ਉਸ jathedar ਦਾ ਜਿਹੜਾ ਹੈਗਾ ਥੋੜ੍ਹਾ ਜਿਹਾ ਰਵੱਈਆ akali dal ਦੇ ਕਿਸੇ ਵੱਡੇ ਜਿਹੜਾ ਹੈਗਾ ਆਗੂ ਪ੍ਰਤੀ ਜਾਂ ਪਿੰਡ ਬਾਦਲ ਵਾਲਿਆਂ ਪ੍ਰਤੀ ਥੋੜ੍ਹਾ ਸਖਤ ਹੋਵੇ, ਇਤਿਹਾਸ 'ਚ ਰਿਹਾ, ਉਹ ਵੇਦਾਂਤੀ ਹੋਣ ਜਾਂ ਉਸ ਤੋਂ ਪਹਿਲਾਂ ਭਾਈ ਮਨਜੀਤ ਸਿੰਘ ਹੋਣ ਜਾਂ ਸਿੰਘ ਸਾਹਿਬ ਰਣਜੀਤ ਸਿੰਘ ਹੋਣ, ਉਹ ਸਾਰਿਆਂ ਨਾਲ ਇਸ ਤਰ੍ਹਾਂ ਦਾ ਰਵੱਈਆ ਹੁੰਦਾ। ਤੁਹਾਨੂੰ ਤੁਸੀਂ ਸਮਝਦੇ ਹੋ ਵੀ ਤੁਹਾਡੇ ਨਾਲ ਵੀ ਇਹੀ ਹੋਇਆ?
ਇਹ ਵਰਤਾਰਾ ਵਰਤਦਾ, ਮੈਂ ਪਹਿਲਾਂ ਕਹਿ ਚੁੱਕਿਆ, ਇਹ ਵਰਤਾਰਾ ਵਰਤਦਾ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਇੱਕ ਨਾ ਮੈਨੂੰ ਕਿਸੇ ਪੱਤਰਕਾਰ ਵੀਰ ਨੇ ਅੰਮ੍ਰਿਤਸਰ ਸਾਹਿਬ ਤੋਂ ਕੁਝ ਕੁਐਸਚਨ ਭੇਜੇ ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਕੁਐਸਚਨ ਜਿਹੜੇ ਨੇ ਉਹ ਚੰਡੀਗੜ੍ਹ ਤੋਂ ਇੱਕ I T wing ਵੱਲੋਂ ਜਿਹੜੇ ਭੇਜੇ ਗਏ ਆ। ਮੈਨੂੰ ਨਹੀਂ ਪਤਾ ਉਹਨਾਂ ਨੇ ਭੇਜੇ ਜਾਂ ਨਹੀਂ ਭੇਜੇ, ਲੇਕਿਨ ਮੈਨੂੰ ਉਸ ਪੱਤਰਕਾਰ ਵੀਰ ਨੇ ਕਿਹਾ ਕਿ ਇਹ ਉਹਨਾਂ ਵੱਲੋਂ ਜਿਹੜੇ ਕੁਐਸਚਨ ਆਏ ਗਏ ਆ, ਕੋਈ ਦਸ ਬਾਰਾਂ ਕੁਐਸਚਨ ਹੈ, ਤੇ ਮੈਂ ਦੱਸ ਦਿਆਂ, ਤਸੱਲੀ ਰੱਖੋ, ਮੈਂ ਉਹਨਾਂ ਅੱਠ ਦਸ ਕੁਐਸਚਨਾਂ ਦੇ ਜਵਾਬ, ਕਿਉਂਕਿ ਸ਼ਹੀਦੀ ਪੰਦਰਵਾੜਾ ਚੱਲ ਪਿਆ, ਇਸ ਕਰਕੇ ਮੈਂ ਹੁਣ ਇਸ ਕੁੱਕੜ ਖੋਹੀ 'ਚ ਜਿਹੜਾ ਪੈਣਾ ਨਹੀਂ ਹੈ। ਲੇਕਿਨ ਉਸ ਤੋਂ ਬਾਅਦ ਮੈਂ ਤੁਹਾਡੇ ਜਿਹੜੇ ਦਸ ਬਾਰਾਂ ਸਵਾਲ ਮੇਰੇ ਕੋਲ ਪਹੁੰਚ ਚੁੱਕੇ ਨੇ, ਮੈਂ ਉਹਨਾਂ ਦਾ ਬੜੀ ਤਸੱਲੀ ਦੇ ਨਾਲ ਜਵਾਬ ਦੇਵਾਂਗਾ, ਬਿਲਕੁਲ ਭੱਜੂਗਾ ਨਹੀਂ, ਬਿਲਕੁਲ ਸੰਗੂਗਾ ਨਹੀਂ। ਤੁਹਾਨੂੰ ਕੱਲੇ ਕੱਲੇ ਸਵਾਲ ਦਾ ਜਵਾਬ ਠੋਕ ਕੇ ਬਜਾ ਕੇ ਬਾ ਦਲੀਲ ਜਿਹੜਾ ਹੈ ਉਹ ਦਿੱਤਾ ਜਾਊਗਾ, ਜਿਹਦੇ ਨਾਲ ਗਰਦ ਵੀ ਉੱਠੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਐਕਸ਼ਨ ਦੇ ਬਾਅਦ, ਫੈਸਲੇ ਦੇ ਬਾਅਦ giani harpreet singh ਦੇ ਵੱਲੋਂ ਤਿੱਖਾ ਪਲਟਵਾਰ ਕੀਤਾ ਗਿਆ, ਵੱਡਾ ਬਿਆਨ ਦਿੱਤਾ ਗਿਆ ਹੈ। giani harpreet singh ਦਾ ਕਹਿਣਾ ਕਿ ਮੈਨੂੰ ਪਹਿਲਾਂ ਤੋਂ ਇਸ ਬਾਰੇ ਜਾਣਕਾਰੀ ਸੀ, ਜਿਸ ਧੜੇ ਨੇ ਇਲਜ਼ਾਮ ਲਗਾਏ ਉਹੀ ਧੜਾ ਪੜਤਾਲ ਕਰ ਰਿਹਾ ਹੈ। ਇਹ ਵੀ ਵੱਡਾ ਬਿਆਨ giani harpreet singh ਦਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਫੈਸਲਾ ਪਹਿਲਾਂ ਹੀ ਹੋ ਚੁੱਕਿਆ ਹੈ, ਮੈਨੂੰ ਫੈਸਲੇ ਬਾਰੇ ਕੋਈ ਵੀ ਫਿਕਰ ਨਹੀਂ, ਮੈਂ ਕੋਈ ਪਹਿਲਾ jathedar ਨਹੀਂ ਜਿਸ ਨੂੰ ਜਲੀਲ ਕੀਤਾ ਗਿਆ। ਪੰਥ ਲਈ ਖੜਾਂਗਾ, ਪੰਥ ਲਈ ਲੜਾਂਗਾ ਤੇ ਪੰਥ ਲਈ ਮਰਾਂਗਾ। ਇਹ ਵੀ ਵੱਡਾ ਬਿਆਨ giani harpreet singh ਦੇ ਵੱਲੋਂ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਫੈਸਲਾ ਹੋ ਚੁੱਕਿਆ, ਹੁਣ ਕਾਪੀ ਪੇਸਟ ਹੋਣਾ ਬਾਕੀ ਹੈ। giani harpreet singh ਦੇ ਵੱਲੋਂ ਇਹ ਵੀ ਵੱਡਾ ਬਿਆਨ ਦਿੱਤਾ ਗਿਆ ਕਿ ਕੁਝ ਉਹਨਾਂ ਦੇ ਕੋਲ ਸਵਾਲ ਆਏ ਨੇ, ਉਹ ਸਵਾਲਾਂ ਦੇ ਜਵਾਬ ਦੇਣਗੇ। ਫਿਲਹਾਲ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਤੇ ਉਸ ਤੋਂ ਬਾਅਦ ਜਦੋਂ ਜਵਾਬ ਦੇਣਗੇ ਤਾਂ ਫਿਰ ਗਰਦ ਵੀ ਉੱਠੇਗੀ।
ਨੂੰ ਇਹਦੀ ਜਾਣਕਾਰੀ ਜਿਹੜੀ ਹੈ ਇਹ ਪਹਿਲੋਂ ਸੀ ਕਿ ਇਸ ਤਰ੍ਹਾਂ ਹੋਏਗਾ। ਮੈਨੂੰ ਪਤਾ ਲੱਗਿਆ ਕਿ ਜਿਹੜੀ ਇੱਕ ਕਮੇਟੀ ਬਣਾਈ ਹੈ ਜਿਹਦੇ ਵਿੱਚ ਰਘੁਜੀਤ ਸਿੰਘ ਵਿਰਕ ਨੇ ਤੇ ਇੱਕ ਨਾਂ ਸ਼ਾਇਦ ਮੈਂ ਵਿਸਰ ਗਿਆ, ਜ਼ਿਲ੍ਹਾ ਫਿਰੋਜ਼ਪੁਰ ਦੇ ਸ਼੍ਰੋਮਣੀ akali dal ਦੇ ਪ੍ਰਧਾਨ ਵੀ ਨੇ ਉਹ, ਤੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਨੇ। ਇੱਕ ਮੈਂਬਰ ਸ਼ਾਇਦ ਹੋਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਮੈਨੂੰ ਪਤਾ ਨਹੀਂ ਹੈ। ਉਹਨਾਂ ਦੇ ਆਧਾਰ ਤੋਂ ਕੋਈ ਤਿੰਨ ਮੈਂਬਰੀ ਕਮੇਟੀ ਬਣਾਈ ਹੈ। ਮੈਂ ਬੜਾ ਹੈਰਾਨ ਹਾਂ ਕਿ ਜਿਹੜੇ ਧੜੇ ਨੇ ਮੇਰੇ ਤੇ ਦੋਸ਼ ਲਵਾਏ ਹੈ, ਮੇਰੇ ਤੇ ਦੋਸ਼ ਲਵਾਏ ਹੈ, ਉਹੀ ਧੜਾ ਪੜਤਾਲ ਕਰਾ ਰਿਹਾ ਤੇ ਉਸੇ ਧੜੇ ਨੇ ਫੈਸਲਾ ਕਰਨਾ ਕਰਨਾ ਨਹੀਂ ਹੈ, ਕਰ ਚੁੱਕੇ ਹੈ, ਸਿਰਫ ਕਾਪੀ ਪੇਸਟ ਕਰਨਾ। ਪਰ ਮੈਨੂੰ ਕੋਈ ਫਿਕਰ ਨਹੀਂ ਹੈ ਕਿਉਂਕਿ ਮੈਂ ਕੋਈ ਪਹਿਲਾ jathedar ਥੋੜੀ ਹਾਂ ਜਿਹਨੂੰ ਇਸ ਤਰ੍ਹਾਂ ਜ਼ਲੀਲ ਕਰਕੇ ਜਾਂ ਇਸ ਤਰ੍ਹਾਂ ਦੋਸ਼ ਲਾ ਕੇ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ, ਤੇ ਨਾ ਹੀ ਮੈਂ ਆਖਰੀ ਹਾਂ। ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਕਿਉਂਕਿ ਇਹ ਵਰਤਾਰਾ ਜਿਹੜਾ ਹੈ ਇਹ ਬਹੁਤ ਸਾਲਾਂ ਤੋਂ ਵਰਤ ਰਿਹਾ। ਮੈਂ ਤੁਹਾਨੂੰ ਇੱਕ ਦਿਲਚਸਪ ਗੱਲ ਸੁਣਾਉਣਾ। ਇੱਕ ਸਿੰਘ ਸਾਹਿਬ ਦੀਆਂ ਸੇਵਾਵਾਂ ਖਤਮ ਕੀਤੀਆਂ ਐਗਜ਼ੈਕਟਿਵ ਬਾਡੀ ਨੇ, ਦੋਸ਼ ਕੋਈ ਨਜ਼ਰ ਨਾ ਆਇਆ। ਬਾਹਰ ਪ੍ਰੈਸ ਬੈਠੀ ਸੀ ਤੇ ਕਹਿੰਦੇ ਹੁਣ ਦੋਸ਼ ਕੀ ਲਾਈਏ। ਉੱਥੇ ਇੱਕ ਅਧਿਕਾਰੀ ਸੀ ਕਿ ਮੈਂਬਰ ਸੀ, ਉਹ ਕਹਿਣ ਲੱਗਿਆ ਜੀ ਇਸ ਤਰ੍ਹਾਂ ਕਰੋ, ਪ੍ਰੈਸ ਨੂੰ ਕਹਿ ਦਿਓ ਇਹਨਾਂ ਦੇ ਦੋਸ਼ ਬੜੇ ਗੰਭੀਰ ਹੈ, ਦੱਸੇ ਨਹੀਂ ਜਾ ਸਕਦੇ। ਤੇ ਅਗਲੇ ਦਿਨ ਅਖਬਾਰਾਂ ਦੇ ਵਿੱਚ ਹੈਡਲਾਈਨ ਛਪ ਗਈ ਕਿ ਬੜੇ ਗੰਭੀਰ ਦੋਸ਼ਾਂ ਤਹਿਤ jathedar ਨੂੰ jathedar ਸਾਹਿਬ ਦੀ ਸੇਵਾ ਤੋਂ ਕੀਤਾ ਫਾਰਗ। ਸ਼੍ਰੀ ਅਨੰਦਪੁਰ ਸਾਹਿਬ ਦੇ jathedar ਸੀ, ਅੱਜ ਵੀ ਮੌਜੂਦ ਨੇ।
ਸੋ ਮੈਨੂੰ ਕੋਈ ਚਿੰਤਾ ਨਹੀਂ ਹੈ, ਮੈਨੂੰ ਕੋਈ ਫਿਕਰ ਨਹੀਂ ਹੈ। ਮੈਂ ਅੱਜ ਵੀ ਕਹਿਣਾ, ਠੀਕ ਹੈ, ਮੇਰੀਆਂ ਸੇਵਾਵਾਂ ਬਰਖਾਸਤ ਕਰ ਦਿਓ, ਮੈਨੂੰ ਕੋਈ ਫਿਕਰ ਨਹੀਂ ਹੈ, ਪਰ ਮੈਂ ਖੁੱਲ੍ਹ ਕੇ ਪ੍ਰਚਾਰ ਕਰਾਂ ਧਰਮ ਦਾ, ਬਾਣੀ ਦਾ, ਨਾਮ ਦਾ, ਔਰ ਬੇਬਾਕੀ ਦੇ ਨਾਲ ਗੱਲ ਕਰਾਂਗਾ। ਪੰਥ ਲਈ ਖੜਾਂਗਾ, ਪੰਥ ਲਈ ਲੜਾਂਗਾ ਔਰ ਪੰਥ ਲਈ ਮਰ ਵੀ ਜਾਵਾਂਗਾ, ਮੈਨੂੰ ਕੋਈ ਗਮ ਨਹੀਂ। ਮੇਰੇ ਤੇ ਜਿਹੜੇ ਦੋਸ਼ ਲੱਗੇ ਆ, ਮੈਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ, ਤਖਤ ਸਾਹਿਬ ਤੇ ਪੰਜ ਪਿਆਰੇ ਸਾਹਿਬਾਨ ਦੀ ਹਾਜ਼ਰੀ 'ਚ ਉਹਦਾ ਸਪਸ਼ਟੀਕਰਨ ਦੇ ਚੁੱਕਿਆ। ਤੇ ਮੈਨੂੰ ਇੰਨਾ ਜ਼ਰੂਰ ਖੁਸ਼ੀ ਹੈ, ਮੈਂ ਸ਼ੁਕਰਾਨਾ ਕਰਦਾ ਅਕਾਲ ਪੁਰਖ ਦਾ ਕਿ ਮੇਰੀ ਪੰਥ ਨਾਲ ਬਣੀ ਆ ਤੇ ਬਣੀ ਰਹੇ, ਬਸ। ਹੋਰ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ। ਮੇਰੀ ਸੰਗਤ ਨਾਲ ਸਾਂਝ ਰਵੇ, ਮੇਰੀ ਪੰਥ ਨਾਲ ਸਾਂਝ ਰਵੇ। ਮੈਂ ਇਸ ਪਦਵੀ ਤੇ ਰਹਾਂ ਨਾ ਰਹਾਂ, ਮੈਂ ਜਿਉਵਾਂ ਮੈਂ ਮਰਾਂ, ਮੇਰੀ ਪੰਥ ਨਾਲੋਂ ਸਾਂਝ ਨਹੀਂ ਟੁੱਟਣੀ ਚਾਹੀਦੀ, ਮੇਰੀ ਸੰਗਤ ਨਾਲੋਂ ਸਾਂਝ ਨਹੀਂ ਟੁੱਟਣੀ ਚਾਹੀਦੀ। ਔਰ ਇਹ ਮੇਰੇ ਤੇ ਗੁਰੂ ਨੇ ਕਿਰਪਾ ਕੀਤੀ ਹੈ, ਮੈਂ ਉਹਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੋਟ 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 ਧੰਨਵਾਦ ਕਰਦਾ। ਅਹੁਦੇ ਆਉਂਦੇ ਨੇ, ਅਹੁਦੇ ਜਾਂਦੇ ਨੇ, ਕੋਈ ਫਰਕ ਨਹੀਂ ਪੈਂਦਾ ਹੈ।
ਇਤਿਹਾਸ 'ਚ ਵੀ jathedar ਅਕਾਲ ਤਖਤ ਨੇ ਜਾਂ ਪੰਜ ਜਥੇਦਾਰਾਂ ਚੋਂ ਜੇ ਕਿਸੇ ਨੇ ਅਗਲੀ ਭੂਮਿਕਾ ਨਿਭਾਈ ਹੋਵੇ, ਕਿਸੇ ਨੂੰ ਤਨਖਾਹੀਆ ਕਰਾਰ, ਕਿਸੇ ਨੂੰ ਉੱਥੋਂ ਛੇਕਿਆ ਗਿਆ ਜਾਂ ਇਸ ਤਰ੍ਹਾਂ ਦੇ ਵੱਡੇ ਫੈਸਲੇ, ਤਾਂ ਉਹ ਪ੍ਰਵਾਨ ਕੀਤਾ ਜਾਂਦਾ। ਪਰ ਜਦੋਂ ਉਸ ਆਗੂ ਦਾ ਮੂੰਹ ਜਾਂ ਉਸ jathedar ਦਾ ਜਿਹੜਾ ਹੈਗਾ ਥੋੜਾ ਜਿਹਾ ਰਵੱਈਆ akali dal ਦੇ ਕਿਸੇ ਵੱਡੇ ਜਿਹੜਾ ਹੈਗਾ ਆਗੂ ਪ੍ਰਤੀ ਜਾਂ ਪਿੰਡ ਬਾਦਲ ਵਾਲਿਆਂ ਪ੍ਰਤੀ ਥੋੜਾ ਸਖਤ ਹੋਵੇ, ਇਤਿਹਾਸ ਰਿਹਾ, ਉਹ ਵਦਾਂਤੀ ਹੋਣ ਜਾਂ ਉਸ ਤੋਂ ਪਹਿਲਾਂ ਭਾਈ ਮਨਜੀਤ ਸਿੰਘ ਹੋਣ ਜਾਂ ਸਿੰਘ ਸਾਹਿਬ ਰਣਜੀਤ ਸਿੰਘ ਹੋਣ, ਉਹ ਸਾਰਿਆਂ ਨਾਲ ਇਸ ਤਰ੍ਹਾਂ ਦਾ ਰਵੱਈਆ ਹੁੰਦਾ। ਤੁਹਾਨੂੰ ਤੁਸੀਂ ਸਮਝਦੇ ਹੋ ਕਿ ਤੁਹਾਡੇ ਨਾਲ ਵੀ ਇਹੀ ਹੋਇਆ?
ਇਹ ਵਰਤਾਰਾ ਵਰਤਦਾ, ਮੈਂ ਪਹਿਲਾਂ ਕਹਿ ਚੁੱਕਿਆ, ਇਹ ਵਰਤਾਰਾ ਵਰਤਦਾ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਇੱਕ ਨਾ ਮੈਨੂੰ ਕਿਸੇ ਪੱਤਰਕਾਰ ਵੀਰ ਨੇ ਅੰਮ੍ਰਿਤਸਰ ਸਾਹਿਬ ਤੋਂ ਕੁਝ ਕੁਐਸਚਨ ਭੇਜੇ ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਕੁਐਸਚਨ ਜਿਹੜੇ ਨੇ ਉਹ ਚੰਡੀਗੜ੍ਹ ਤੋਂ ਇੱਕ I T wing ਵੱਲੋਂ ਜਿਹੜੇ ਭੇਜੇ ਗਏ ਆ। ਮੈਨੂੰ ਨਹੀਂ ਪਤਾ ਉਹਨਾਂ ਨੇ ਭੇਜੇ ਜਾਂ ਨਹੀਂ ਭੇਜੇ, ਲੇਕਿਨ ਮੈਨੂੰ ਉਸ ਪੱਤਰਕਾਰ ਵੀਰ ਨੇ ਕਿਹਾ ਕਿ ਇਹ ਉਹਨਾਂ ਵੱਲੋਂ ਜਿਹੜੇ ਕੁਐਸਚਨ ਆਏ ਗਏ ਆ, ਕੋਈ ਦਸ ਬਾਰਾਂ ਕੁਐਸਚਨ ਹੈ, ਤੇ ਮੈਂ ਦੱਸ ਦਿਆਂ, ਤਸੱਲੀ ਰੱਖੋ, ਮੈਂ ਉਹਨਾਂ ਅੱਠ ਦਸ ਕੁਐਸਚਨਾਂ ਦੇ ਜਵਾਬ, ਕਿਉਂਕਿ ਸ਼ਹੀਦੀ ਪੰਦਰਵਾੜਾ ਚੱਲ ਪਿਆ, ਇਸ ਕਰਕੇ ਮੈਂ ਹੁਣ ਇਸ ਕੁੱਕੜ ਖੋਹੀ 'ਚ ਜਿਹੜਾ ਪੈਣਾ ਨਹੀਂ ਹੈ। ਲੇਕਿਨ ਉਸ ਤੋਂ ਬਾਅਦ ਮੈਂ ਤੁਹਾਡੇ ਜਿਹੜੇ ਦਸ ਬਾਰਾਂ ਸਵਾਲ ਮੇਰੇ ਕੋਲੇ ਪਹੁੰਚ ਚੁੱਕੇ ਨੇ, ਮੈਂ ਉਹਨਾਂ ਦਾ ਬੜੀ ਤਸੱਲੀ ਦੇ ਨਾਲ ਜਵਾਬ ਦੇਵਾਂਗਾ, ਬਿਲਕੁਲ ਭੱਜੂਗਾ ਨਹੀਂ, ਬਿਲਕੁਲ ਸੰਗੂਗਾ ਨਹੀਂ। ਤੁਹਾਨੂੰ ਕੱਲੇ ਕੱਲੇ ਸਵਾਲ ਦਾ ਜਵਾਬ ਠੋਕ ਕੇ ਬਜਾ ਕੇ ਬਾ ਦਲੀਲ ਜਿਹੜਾ ਹੈ ਉਹ ਦਿੱਤਾ ਜਾਊਗਾ, ਜਿਹਦੇ ਨਾਲ ਗਰਦ ਵੀ ਉੱਠੂਗੀ।
ਤਾਂ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਫੈਸਲੇ ਦੇ ਬਾਅਦ giani harpreet singh ਦੇ ਵੱਲੋਂ ਜਵਾਬ ਦਿੱਤਾ ਗਿਆ, ਤਿੱਖਾ ਪਲਟਵਾਰ ਕੀਤਾ ਗਿਆ। giani harpreet singh ਦਾ ਕਹਿਣਾ ਕਿ ਮੈਨੂੰ ਪਹਿਲਾਂ ਤੋਂ ਇਸ ਬਾਰੇ ਜਾਣਕਾਰੀ ਸੀ, ਜਿਸ ਧੜੇ ਨੇ ਇਲਜ਼ਾਮ ਲਗਾਏ ਉਹੀ ਧੜਾ ਪੜਤਾਲ ਕਰ ਰਿਹਾ ਹੈ, ਫੈਸਲਾ ਪਹਿਲਾਂ ਹੀ ਹੋ ਚੁੱਕਿਆ ਹੈ, ਮੈਨੂੰ ਫੈਸਲੇ ਬਾਰੇ ਕੋਈ ਵੀ ਫਿਕਰ ਨਹੀਂ, ਮੈਂ ਕੋਈ ਪਹਿਲਾ jathedar ਨਹੀਂ ਜਿਸ ਨੂੰ ਜਲੀਲ ਕੀਤਾ ਗਿਆ ਹੈ। ਨਾਲ ਹੀ giani harpreet singh ਨੇ ਕਿਹਾ ਕਿ ਪੰਥ ਲਈ ਖੜਾਂਗਾ, ਪੰਥ ਲਈ ਲੜਾਂਗਾ ਤੇ ਪੰਥ ਲਈ ਮਰਾਂਗਾ। giani harpreet singh ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਉਹਨਾਂ ਦੇ ਕੋਲ ਕੁਝ ਸਵਾਲ ਪਹੁੰਚੇ, ਉਹਨਾਂ ਸਵਾਲਾਂ ਦਾ ਜਵਾਬ ਮੰਗਿਆ। ਉਹਨਾਂ ਦਾ ਕਹਿਣਾ ਹੈ ਕਿ ਫਿਲਹਾਲ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਉਸ ਤੋਂ ਬਾਅਦ ਚ ਕੱਲੇ ਕੱਲੇ ਸਵਾਲ ਦਾ ਖੁੱਲ੍ਹ ਕੇ ਜਵਾਬ ਦੇਣਗੇ ਤੇ ਜਦੋਂ ਜਵਾਬ ਦੇਣਗੇ ਫਿਰ ਗਰਦ ਵੀ ਉੱਠੇਗੀ। ਇਹ ਵੀ ਵੱਡਾ ਬਿਆਨ giani harpreet singh ਦੇ ਵੱਲੋਂ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹ ਪ੍ਰਚਾਰ ਕਰਦੇ ਰਹਿਣਗੇ, ਬੇਬਾਕੀ ਦੇ ਨਾਲ ਆਪਣੀ ਗੱਲ ਰੱਖਦੇ ਰਹਿਣਗੇ। ਦਰਅਸਲ ਹੋਇਆ ਕੀ, ਤਾਜ਼ਾ ਐਪੀਸੋਡ ਕੀ ਹੋਇਆ, ਤੁਹਾਨੂੰ ਉਸ ਦੇ ਬਾਰੇ ਵੀ ਵਿਸਥਾਰ ਦੇ ਨਾਲ ਦੱਸਦੇ ਹਾਂ। ਦਰਅਸਲ ਅੱਜ ਲੁਧਿਆਣਾ ਦੇ ਵਿੱਚ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਹੈ। ਹਾਲਾਂਕਿ ਉਸ ਤੋਂ ਪਹਿਲਾਂ ਕੋਈ ਵੀ ਏਜੰਡੇ ਬਾਰੇ ਨਹੀਂ ਦੱਸਿਆ ਜਾਂਦਾ ਕਿ ਕਿਸ ਏਜੰਡੇ ਤੇ ਮੀਟਿੰਗ ਹੁੰਦੀ ਹੈ, ਤੇ ਮੀਟਿੰਗ ਤੋਂ ਬਾਅਦ ਚ ਵੱਡੇ ਫੈਸਲੇ ਦੀ ਜਾਣਕਾਰੀ ਜੋ ਕਿ ਸਾਹਮਣੇ ਆਉਂਦੀ ਹੈ। giani harpreet singh ਤੇ ਐਸਜੀਪੀਸੀ ਅੰਤਰਿਮ ਕਮੇਟੀ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਜਾਂਦਾ ਹੈ। giani harpreet singh ਤੋਂ ਪੰਦਰਾਂ ਦਿਨਾਂ ਦੇ ਲਈ ਚਾਰਜ ਵਾਪਸ ਲੈ ਲਿਆ ਗਿਆ। giani harpreet singh ਦੀ ਥਾਂ ਹੈੱਡ ਗ੍ਰੰਥੀ ਜਗਤਾਰ ਸਿੰਘ ਨੂੰ ਦਮਦਮਾ ਸਾਹਿਬ ਦਾ ਚਾਰਜ ਦਿੱਤਾ ਗਿਆ ਤੇ ਤਿੰਨ ਮੈਂਬਰੀ ਕਮੇਟੀ ਦੀ ਜਾਂਚ ਤੱਕ jathedar ਵਜੋਂ ਸੇਵਾਵਾਂ ਨਹੀਂ ਨਿਭਾਉਣਗੇ, ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ। ਤੇ giani harpreet singh ਤੇ ਦਰਅਸਲ ਉਹਨਾਂ ਦੇ ਸਾਢੂ ਗੁਰਪ੍ਰੀਤ ਸਿੰਘ ਨੇ ਇਲਜ਼ਾਮ ਲਗਾਏ। ਸਾਢੂ ਗੁਰਪ੍ਰੀਤ ਸਿੰਘ ਦੇ ਵੱਲੋਂ ਕਾਰਵਾਈ ਦੀ ਮੰਗ ਨੂੰ ਲੈ ਕੇ ਐਸਜੀਪੀਸੀ ਪ੍ਰਧਾਨ ਨੂੰ ਚਿੱਠੀ ਲਿਖੀ ਜਾਂਦੀ ਹੈ। ਉਸ ਤੋਂ ਬਾਅਦ ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਹੈ, ਇਸ ਦੇ ਵਿੱਚ ਵੱਡਾ ਫੈਸਲਾ ਲਿਆ ਜਾਂਦਾ ਹੈ। ਮਾਮਲੇ ਦੀ ਜਾਂਚ ਦੇ ਲਈ ਐਸਜੀਪੀਸੀ ਅੰਤਰਿਮ ਕਮੇਟੀ ਨੇ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ। ਤਿੰਨ ਮੈਂਬਰ ਕਿਹੜੇ ਕਿਹੜੇ ਨੇ, ਤੁਹਾਨੂੰ ਅਸੀਂ ਉਹ ਵੀ ਗ੍ਰਾਫਿਕ ਦੇ ਜ਼ਰੀਏ ਵਿਸਤਾਰ ਦੇ ਨਾਲ ਦੱਸਦੇ ਹਾਂ, ਜਿਸ ਦੇ ਵਿੱਚ ਰਘੂਜੀਤ ਸਿੰਘ ਵਿਰਕ, ਦਲਜੀਤ ਸਿੰਘ ਭਿੰਡਰ ਤੇ ਸ਼ੇਰ ਸਿੰਘ ਮੰਡ ਸ਼ਾਮਲ ਨੇ। ਤਾਂ ਸਿੱਧੇ ਤੌਰ ਤੇ ਇਹਨਾਂ ਮੈਂਬਰਾਂ ਨੂੰ ਲੈ ਕੇ ਵੀ giani harpreet singh ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਸ ਧੜੇ ਨੇ ਇਲਜ਼ਾਮ ਲਗਾਏ ਉਹੀ ਧੜਾ ਪੜਤਾਲ ਕਰੇਗਾ, ਫੈਸਲਾ ਪਹਿਲਾਂ ਹੀ ਹੋ ਚੁੱਕਿਆ। ਉਹਨਾਂ ਨੇ ਵੀ ਕਿਹਾ ਕਿ ਮੈਨੂੰ ਪਹਿਲਾਂ ਹੀ ਤੋਂ ਇਸ ਬਾਰੇ ਜਾਣਕਾਰੀ ਸੀ। giani harpreet singh ਜੋ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ jathedar, ਉਹਨਾਂ ਦੇ ਖਿਲਾਫ ਐਕਸ਼ਨ ਲਿਆ ਗਿਆ ਪੰਦਰਾਂ ਦਿਨ ਦੇ ਲਈ, ਯਾਨੀ ਕਿ jathedar ਵਾਲੀ ਜੋ ਪਾਵਰ ਹੈ, ਜੋ ਸ਼ਕਤੀਆਂ ਨੇ, ਉਹ ਵਾਪਸ ਲੈ ਲਈਆਂ ਗਈਆਂ ਨੇ। ਤਾਂ ਇੱਕ ਤਰੀਕੇ ਦਾ ਕਾਰਜਕਾਰੀ jathedar ਤਖਤ ਸ੍ਰੀ ਦਮਦਮਾ ਸਾਹਿਬ ਦਾ ਹੈੱਡ ਗ੍ਰੰਥੀ ਜਗਤਾਰ ਸਿੰਘ ਨੂੰ ਲਗਾਇਆ ਗਿਆ। ਤਾਂ ਉਸ ਤੋਂ ਬਾਅਦ ਚ giani harpreet singh ਦੇ ਵੱਲੋਂ ਇਸ ਫੈਸਲੇ ਦੇ ਬਾਅਦ ਆਪਣਾ ਜਵਾਬ ਦਿੱਤਾ ਗਿਆ, ਤੱਖ ਤਿੱਖਾ ਪਲਟਵਾਰ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਮੈਨੂੰ ਪਹਿਲਾਂ ਤੋਂ ਇਸ ਬਾਰੇ ਜਾਣਕਾਰੀ ਸੀ, ਜਿਸ ਧੜੇ ਨੇ ਇਲਜ਼ਾਮ ਲਗਾਏ ਉਹੀ ਧੜਾ ਪੜਤਾਲ ਕਰ ਰਿਹਾ ਹੈ, ਫੈਸਲਾ ਪਹਿਲਾਂ ਹੀ ਹੋ ਚੁੱਕਿਆ ਹੈ, ਮੈਨੂੰ ਫੈਸਲੇ ਬਾਰੇ ਕੋਈ ਵੀ ਫਿਕਰ ਨਹੀਂ ਹੈ, ਮੈਂ ਕੋਈ ਪਹਿਲਾ jathedar ਨਹੀਂ ਜਿਸ ਨੂੰ ਜਲੀਲ ਕੀਤਾ ਗਿਆ। ਪੁਰਾਣੀ ਵੀ ਉਹਨਾਂ ਦੇ ਵੱਲੋਂ ਇੱਕ ਉਦਾਹਰਨ ਦਿੱਤੀ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਵੀ ਕਿਸੇ jathedar ਦੇ ਖਿਲਾਫ ਇਸੇ ਤਰੀਕੇ ਦੀ ਕਾਰਵਾਈ ਕੀਤੀ ਗਈ। ਉਸ ਤੋਂ ਬਾਅਦ ਚ ਇਹ ਕਿਹਾ ਗਿਆ ਕਿ ਉਹਨਾਂ ਦੇ ਖਿਲਾਫ ਬਹੁਤ ਗੰਭੀਰ ਦੋਸ਼ ਨੇ ਜੋ ਕਿ ਦੱਸੇ ਨਹੀਂ ਜਾ ਸਕਦੇ। ਇਸ ਗੱਲ ਦਾ ਵੀ giani harpreet singh ਦੇ ਵੱਲੋਂ ਜ਼ਿਕਰ ਕੀਤਾ ਗਿਆ। ਨਾਲ ਹੀ ਉਹਨਾਂ ਨੇ ਕਿਹਾ ਕਿ ਪੰਥ ਲਈ ਖੜਾਂਗਾ, ਪੰਥ ਲਈ ਲੜਾਂਗਾ ਤੇ ਪੰਥ ਲਈ ਮਰਾਂਗਾ। ਫੈਸਲਾ ਹੋ ਚੁੱਕਿਆ ਹੈ, ਹੁਣ ਕਾਪੀ ਪੇਸਟ ਹੋਣਾ ਬਾਕੀ ਹੈ, ਅਹੁਦੇ ਆਉਂਦੇ ਨੇ, ਅਹੁਦੇ ਜਾਂਦੇ ਰਹਿੰਦੇ ਨੇ। ਤੇ ਨਾਲ ਹੀ giani harpreet singh ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਉਹਨਾਂ ਦੇ ਕੋਲ ਕੁਝ ਸਵਾਲ ਪਹੁੰਚੇ ਨੇ, ਸਵਾਲਾਂ ਦੇ ਜਵਾਬ ਮੰਗੇ ਗਏ ਨੇ। ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਉਸ ਤੋਂ ਬਾਅਦ ਚ ਕੱਲੇ ਕੱਲੇ ਸਵਾਲ ਦਾ ਬੇਬਾਕੀ ਦੇ ਨਾਲ ਜਵਾਬ ਦਿੱਤਾ ਜਾਵੇਗਾ। ਜਦੋਂ ਜਵਾਬ ਦੇਣਗੇ ਫਿਰ ਗਰਦ ਵੀ ਉੱਠੇਗੀ। ਇਹ ਵੀ giani harpreet singh ਦੇ ਵੱਲੋਂ ਬਹੁਤ ਵੱਡਾ ਬਿਆਨ ਦਿੱਤਾ ਗਿਆ। ਤਾਂ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਜੋ ਕਿ ਲੁਧਿਆਣਾ ਦੇ ਵਿੱਚ, ਉਸ ਦੇ ਵਿੱਚ ਜੋ ਕਿ ਫੈਸਲਾ ਲਿਆ ਗਿਆ ਕਿ ਜੋ giani harpreet singh ਦੇ ਸਾਢੂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ, ਉਸ ਨੂੰ ਲੈ ਕੇ ਤਿੰਨ ਮੈਂਬਰੀ ਉੱਥੇ ਕਮੇਟੀ ਬਣਾਈ। ਉੱਥੇ ਹੀ ਪੰਦਰਾਂ ਦਿਨ ਦੇ ਲਈ ਉਹਨਾਂ ਦੇ ਕੋਲੋਂ jathedar ਦੀ ਪਾਵਰ ਵਾਪਸ ਲੈ ਲਈ ਗਈ।
ਮੈਨੂੰ ਪਤਾ ਲੱਗਿਆ ਕਿ ਜਿਹੜੀ ਇੱਕ ਕਮੇਟੀ ਬਣਾਈ ਹੈ ਜਿਹਦੇ ਵਿੱਚ ਰਘੁਜੀਤ ਸਿੰਘ ਵਿਰਕ ਨੇ ਤੇ ਇੱਕ ਨਾਂ ਸ਼ਾਇਦ ਮੈਂ ਵਿਸਰ ਗਿਆ, ਜ਼ਿਲ੍ਹਾ ਫਿਰੋਜ਼ਪੁਰ ਦੇ ਸ਼੍ਰੋਮਣੀ akali dal ਦੇ ਪ੍ਰਧਾਨ ਵੀ ਨੇ ਉਹ, ਤੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਨੇ। ਇੱਕ ਮੈਂਬਰ ਸ਼ਾਇਦ ਹੋਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਮੈਨੂੰ ਪਤਾ ਨਹੀਂ ਹੈ। ਉਹਨਾਂ ਦੇ ਆਧਾਰ ਤੋਂ ਕੋਈ ਤਿੰਨ ਮੈਂਬਰੀ ਕਮੇਟੀ ਬਣਾਈ ਹੈ। ਮੈਂ ਬੜਾ ਹੈਰਾਨ ਹਾਂ ਕਿ ਜਿਹੜੇ ਧੜੇ ਨੇ ਮੇਰੇ ਤੇ ਦੋਸ਼ ਲਵਾਏ ਹੈ, ਮੇਰੇ ਤੇ ਦੋਸ਼ ਲਵਾਏ ਹੈ, ਉਹੀ ਧੜਾ ਪੜਤਾਲ ਕਰਾ ਰਿਹਾ ਤੇ ਉਸੇ ਧੜੇ ਨੇ ਫੈਸਲਾ ਕਰਨਾ। ਕਰਨਾ ਨਹੀਂ ਹੈ, ਕਰ ਚੁੱਕੇ ਹੈ, ਸਿਰਫ ਕਾਪੀ ਪੇਸਟ ਕਰਨਾ। ਪਰ ਮੈਨੂੰ ਕੋਈ ਫਿਕਰ ਨਹੀਂ ਹੈ, ਕਿਉਂਕਿ ਮੈਂ ਕੋਈ ਪਹਿਲਾ jathedar ਥੋੜੀ ਹਾਂ ਜਿਹਨੂੰ ਇਸ ਤਰ੍ਹਾਂ ਜ਼ਲੀਲ ਕਰਕੇ ਜਾਂ ਇਸ ਤਰ੍ਹਾਂ ਦੋਸ਼ ਲਾ ਕੇ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ, ਤੇ ਨਾ ਹੀ ਮੈਂ ਆਖਰੀ ਹਾਂ। ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ, ਕਿਉਂਕਿ ਇਹ ਵਰਤਾਰਾ ਜਿਹੜਾ ਹੈ ਇਹ ਬਹੁਤ ਸਾਲਾਂ ਤੋਂ ਵਰਤ ਰਿਹਾ। ਮੈਂ ਤੁਹਾਨੂੰ ਇੱਕ ਦਿਲਚਸਪ ਗੱਲ ਸੁਣਾਉਣਾ। ਇੱਕ ਸਿੰਘ ਸਾਹਿਬ ਦੀਆਂ ਸੇਵਾਵਾਂ ਖਤਮ ਕੀਤੀਆਂ ਐਗਜ਼ੈਕਟਿਵ ਬਾਡੀ ਨੇ, ਦੋਸ਼ ਕੋਈ ਨਜ਼ਰ ਨਾ ਆਇਆ। ਬਾਹਰ ਪ੍ਰੈਸ ਬੈਠੀ ਸੀ ਤੇ ਕਹਿੰਦੇ ਹੁਣ ਦੋਸ਼ ਕੀ ਲਾਈਏ। ਉੱਥੇ ਇੱਕ ਅਧਿਕਾਰੀ ਸੀ ਕਿ ਮੈਂਬਰ ਸੀ, ਉਹ ਕਹਿਣ ਲੱਗਿਆ ਜੀ ਇਸ ਤਰ੍ਹਾਂ ਕਰੋ, ਪ੍ਰੈਸ ਨੂੰ ਕਹਿ ਦਿਓ ਇਹਨਾਂ ਤੇ ਦੋਸ਼ ਬੜੇ ਗੰਭੀਰ ਹੈ, ਦੱਸੇ ਨਹੀਂ ਜਾ ਸਕਦੇ। ਤੇ ਅਗਲੇ ਦਿਨ ਅਖਬਾਰਾਂ ਦੇ ਵਿੱਚ ਹੈਡਲਾਈਨ ਛਪ ਗਈ ਕਿ ਬੜੇ ਗੰਭੀਰ ਦੋਸ਼ਾਂ ਤਹਿਤ jathedar ਨੂੰ jathedar ਸਾਹਿਬ ਦੀ ਸੇਵਾ ਤੋਂ ਕੀਤਾ ਫਾਰਗ। ਸ਼੍ਰੀ ਅਨੰਦਪੁਰ ਸਾਹਿਬ ਦੇ jathedar ਸੀ, ਅੱਜ ਵੀ ਮੌਜੂਦ ਨੇ। ਸੋ ਮੈਨੂੰ ਕੋਈ ਚਿੰਤਾ ਨਹੀਂ ਹੈ, ਮੈਨੂੰ ਕੋਈ ਫਿਕਰ ਨਹੀਂ ਹੈ। ਮੈਂ ਅੱਜ ਵੀ ਕਹਿਣਾ ਠੀਕ ਹੈ, ਮੇਰੀਆਂ ਸੇਵਾਵਾਂ ਬਰਖਾਸਤ ਕਰ ਦਿਓ, ਮੈਨੂੰ ਕੋਈ ਫਿਕਰ ਨਹੀਂ ਹੈ, ਪਰ ਮੈਂ ਖੁੱਲ੍ਹ ਕੇ ਪ੍ਰਚਾਰ ਕਰਾਂ ਧਰਮ ਦਾ, ਬਾਣੀ ਦਾ, ਨਾਮ ਦਾ, ਔਰ ਬੇਬਾਕੀ ਦੇ ਨਾਲ ਗੱਲ ਕਰਾਂਗਾ। ਪੰਥ ਲਈ ਖੜਾਂਗਾ, ਪੰਥ ਲਈ ਲੜਾਂਗਾ ਔਰ ਪੰਥ ਲਈ ਮਰ ਵੀ ਜਾਵਾਂਗਾ, ਮੈਨੂੰ ਕੋਈ ਗਮ ਨਹੀਂ। ਮੇਰੇ ਤੇ ਜਿਹੜੇ ਦੋਸ਼ ਲੱਗੇ ਆ, ਮੈਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ, ਤਖਤ ਸਾਹਿਬ ਤੇ ਪੰਜ ਪਿਆਰੇ ਸਾਹਿਬਾਨ ਦੀ ਹਾਜ਼ਰੀ 'ਚ ਉਹਦਾ ਸਪਸ਼ਟੀਕਰਨ ਦੇ ਚੁੱਕਿਆ।
ਤੇ ਮੈਨੂੰ ਇੰਨਾ ਜ਼ਰੂਰ ਖੁਸ਼ੀ ਹੈ, ਮੈਂ ਸ਼ੁਕਰਾਨਾ ਕਰਦਾ ਅਕਾਲ ਪੁਰਖ ਦਾ ਕਿ ਮੇਰੀ ਪੰਥ ਨਾਲ ਬਣੀ ਆ ਤੇ ਬਣੀ ਰਹੇ ਬਸ, ਹੋਰ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ। ਮੇਰੀ ਸੰਗਤ ਨਾਲ ਸਾਂਝ ਰਵੇ, ਮੇਰੀ ਪੰਥ ਨਾਲ ਸਾਂਝ ਰਵੇ। ਮੈਂ ਇਸ ਪਦਵੀ ਤੇ ਰਹਾਂ ਨਾ ਰਹਾਂ, ਮੈਂ ਜਿਉਵਾਂ ਮੈਂ ਮਰਾਂ, ਮੇਰੀ ਪੰਥ ਨਾਲੋਂ ਸਾਂਝ ਨਹੀਂ ਟੁੱਟਣੀ ਚਾਹੀਦੀ, ਮੇਰੀ ਸੰਗਤ ਨਾਲੋਂ ਸਾਂਝ ਨਹੀਂ ਟੁੱਟਣੀ ਚਾਹੀਦੀ। ਔਰ ਇਹ ਮੇਰੇ ਤੇ ਗੁਰੂ ਨੇ ਕਿਰਪਾ ਕੀਤੀ ਹੈ, ਮੈਂ ਉਹਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੋਟ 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 ਧੰਨਵਾਦ ਕਰਦਾ। ਅਹੁਦੇ ਆਉਂਦੇ ਨੇ, ਅਹੁਦੇ ਜਾਂਦੇ ਨੇ, ਕੋਈ ਫਰਕ ਨਹੀਂ ਪੈਂਦਾ ਹੈ।
ਇਤਿਹਾਸ 'ਚ ਵੀ jathedar ਅਕਾਲ ਤਖਤ ਨੇ ਜਾਂ ਪੰਜ ਜਥੇਦਾਰਾਂ ਚੋਂ ਜੇ ਕਿਸੇ ਨੇ ਅਗਲੀ ਭੂਮਿਕਾ ਨਿਭਾਈ ਹੋਵੇ, ਕਿਸੇ ਨੂੰ ਤਨਖਾਹੀਆ ਕਰਾਰ, ਕਿਸੇ ਨੂੰ ਉੱਥੋਂ ਛੇਕਿਆ ਗਿਆ ਜਾਂ ਇਸ ਤਰ੍ਹਾਂ ਦੇ ਵੱਡੇ ਫੈਸਲੇ, ਤਾਂ ਉਹ ਪ੍ਰਵਾਨ ਕੀਤਾ ਜਾਂਦਾ। ਪਰ ਜਦੋਂ ਉਸ ਆਗੂ ਦਾ ਮੂੰਹ ਜਾਂ ਉਸ jathedar ਦਾ ਜਿਹੜਾ ਹੈਗਾ ਥੋੜਾ ਜਿਹਾ ਰਵੱਈਆ akali dal ਦੇ ਕਿਸੇ ਵੱਡੇ ਜਿਹੜਾ ਹੈਗਾ ਆਗੂ ਪ੍ਰਤੀ ਜਾਂ ਪਿੰਡ ਬਾਦਲ ਵਾਲਿਆਂ ਪ੍ਰਤੀ ਥੋੜਾ ਸਖਤ ਹੋਵੇ, ਇਤਿਹਾਸ ਰਿਹਾ, ਉਹ ਵਦਾਂਤੀ ਹੋਣ ਜਾਂ ਉਸ ਤੋਂ ਪਹਿਲਾਂ ਭਾਈ ਮਨਜੀਤ ਸਿੰਘ ਹੋਣ ਜਾਂ ਸਿੰਘ ਸਾਹਿਬ ਰਣਜੀਤ ਸਿੰਘ ਹੋਣ, ਉਹ ਸਾਰਿਆਂ ਨਾਲ ਇਸ ਤਰ੍ਹਾਂ ਦਾ ਰਵੱਈਆ ਹੁੰਦਾ। ਤੁਹਾਨੂੰ ਤੁਸੀਂ ਸਮਝਦੇ ਹੋ ਕਿ ਤੁਹਾਡੇ ਨਾਲ ਵੀ ਇਹੀ ਹੋਇਆ?
ਇਹ ਵਰਤਾਰਾ ਵਰਤਦਾ, ਮੈਂ ਪਹਿਲਾਂ ਕਹਿ ਚੁੱਕਿਆ, ਇਹ ਵਰਤਾਰਾ ਵਰਤਦਾ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਇੱਕ ਨਾ ਮੈਨੂੰ ਕਿਸੇ ਪੱਤਰਕਾਰ ਵੀਰ ਨੇ ਅੰਮ੍ਰਿਤਸਰ ਸਾਹਿਬ।
ਤਾਂ ਉਧਰ ਐਸਜੀਪੀਸੀ ਦੇ ਫੈਸਲੇ ਤੇ ਸਾਬਕਾ jathedar ਰਣਜੀਤ ਸਿੰਘ ਦਾ ਬਿਆਨ ਸਾਹਮਣੇ। ਐਸਜੀਪੀਸੀ ਦੇ ਫੈਸਲੇ ਦਾ ਸਾਬਕਾ jathedar ਦੇ ਵੱਲੋਂ ਸਵਾਗਤ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ giani harpreet singh ਦੇ ਖਿਲਾਫ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਨੇ। giani harpreet singh ਦੇ ਇਲਜ਼ਾਮਾਂ ਤੇ ਗਿਆਨੀ ਰਣਜੀਤ ਸਿੰਘ ਬੋਲੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਕਦੇ ਵੀ ਲੁਕ ਛਿਪ ਕੇ ਮਦਦ ਨਹੀਂ ਕਰਦੇ। ਤਾਂ ਸਾਬਕਾ jathedar ਦੇ ਵੱਲੋਂ ਐਸਜੀਪੀਸੀ ਦੇ ਅੰਤਰਿਮ ਕਮੇਟੀ ਦੇ ਫੈਸਲੇ ਦਾ ਸਵਾਗਤ ਕੀਤਾ ਗਿਆ ਹੈ। ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ giani harpreet singh ਦੇ ਖਿਲਾਫ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਨੇ, ਸ਼ਿਕਾਇਤਾਂ ਦਾ ਜੋ ਕਿ ਉਹਨਾਂ ਦੇ ਵੱਲੋਂ ਹਵਾਲਾ ਦਿੱਤਾ ਗਿਆ ਹੈ। ਆ ਉੱਥੇ ਹੀ
ਸ਼ਾਇਦ ਇਸੇ ਨੂੰ ਮੁੱਖ ਰੱਖਦਿਆਂ ਤੇ ਹੋਰ ਪਹੁੰਚੀਆਂ ਸ਼ਿਕਾਇਤਾਂ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਸਿੱਖ ਕੌਮ ਦੀ ਵਾਹਿਦ ਨੁਮਾਇੰਦਾ ਜਮਾਤ ਹੈ, ਉਸਨੇ ਇੱਕ ਸੁਚੱਜਾ ਫੈਸਲਾ ਲਿਆ ਹੈ ਕਿ ਤੁਰੰਤ ਪ੍ਰਭਾਵ ਨਾਲ ਸਿੰਘ ਸਾਹਿਬ giani harpreet singh ਜੀ ਦੀਆਂ ਸੇਵਾਵਾਂ ਤੇ ਰੋਕ ਲਗਾ ਦਿੱਤੀ ਹੈ ਔਰ ਉਸ ਲਈ ਸਰਦਾਰ ਰਘੁਜੀਤ ਸਿੰਘ ਜੀ ਵਿਰਕ, ਜੋ ਸਮਰਪਿਤ ਸੇਵਾਦਾਰ ਹਨ ਸਿੱਖ ਕੌਮ ਦੇ, ਉਹਨਾਂ ਦੀ ਪ੍ਰਮੁੱਖਤਾ ਵਿੱਚ ਜਾਂਚ ਕਮੇਟੀ ਬਣਾਈ ਗਈ ਹੈ।
ਸਿੰਘ ਸਾਹਿਬ giani harpreet singh ਵੱਲੋਂ ਬਿਆਨ ਆਇਆ ਕਿ ਕੁਝ ਅਕਾਲੀ ਲੀਡਰ ਲੁਕ ਕੇ ਚੋਰੀ ਛੁਪੇ ਜਿਹੜੇ ਨੇ ਉਹ ਮਦਦ ਕਰ ਰਹੇ ਨੇ ਗੁਰਪ੍ਰੀਤ ਸਿੰਘ ਜੀ ਦੀ। ਮੈਂ ਕੌਮ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ akali dal ਜਾਂ ਅਕਾਲੀ ਉਹ ਛੁਪ ਕੇ ਮਦਦ ਨਹੀਂ ਕਰਦਾ। ਅਕਾਲੀ ਦਾ ਮਤਲਬ ਹੈ ਅਕਾਲ ਪੁਰਖ ਨਾਲ ਜੁੜਿਆ ਹੋਇਆ, ਅਕਾਲ ਪੁਰਖ ਦੀ ਸੱਤਾ ਨੂੰ ਸਮਰਪਿਤ, ਅਕਾਲ ਪੁਰਖ ਦੀ ਮਹਾਨ ਵਡਿਆਈ ਦਾ ਪ੍ਰਤੀਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ। ਉਹਨਾਂ ਨੂੰ ਸਾਹਮਣੇ ਹੋ ਕੇ ਮਦਦ ਕਰਨੀ ਚਾਹੀਦੀ ਹੈ ਔਰ ਉਹਨਾਂ ਨੇ ਮੇਰਾ ਖਿਆਲ ਮਦਦ ਕੀਤੀ ਵੀ ਹੈ, ਜਿਸ ਕਰਕੇ ਮੈਂ ਸੋਚਦਾ ਕਿ ਨਿਆਂ ਮਿਲੇਗਾ ਗੁਰਪ੍ਰੀਤ ਸਿੰਘ ਜੀ ਨੂੰ ਔਰ ਹੋਰ ਵੀ ਜਿਨ੍ਹਾਂ ਜਿਨ੍ਹਾਂ ਨਾਲ ਅਨਿਆਂ ਹੋਇਆ ਹੈ ਉਹ ਵੀ ਸਾਰੀਆਂ ਆਪਣੀਆਂ ਦਰਖਾਸਤਾਂ ਉਹਨਾਂ ਨੇ ਦਿੱਤੀਆਂ ਹਨ ਜਾਂ ਦੇ ਰਹੇ ਹਨ, ਉਹਨਾਂ ਨਾਲ ਵੀ ਨਿਆਂ ਹੋਏਗਾ। ਜਿਨ੍ਹਾਂ ਜਿਨ੍ਹਾਂ ਨਾਲ ਸਿੰਘ ਸਾਹਿਬ giani harpreet singh ਜੀ ਵੱਲੋਂ ਵਧੀਕੀਆਂ ਕੀਤੀਆਂ ਗਈਆਂ ਨੇ ਜਾਂ ਉਹਨਾਂ ਨਾਲ ਉਹਨਾਂ ਦੇ।